ਰਿਸ਼ਤੇਦਾਰੀ ਦੇ ਵਿੱਚ ਹੀ ਕਿਸੇ ਮੁੰਡੇ ਨਾਲ ਹੋ ਗਈ ਫਰਾਰ ਤੇ ਜਾਂਦੇ ਜਾਂਦੇ 11 ਸਾਲਾਂ ਦੀ ਕੁੜੀ ਵੀ ਲੈ ਗਈ ਨਾਲ ਜਿਸ ਤੋਂ ਬਾਅਦ ਘਰ ਵਾਲੇ ਦਾ ਹੋਇਆ ਬੁਰਾ ਹਾਲ ਮਾਮਲਾ ਕਾਦਿਆਂ ਦੇ ਮੋਹੱਲਾ ਕ੍ਰਿਸ਼ਨ ਨਗਰ ਤੋਂ ਸਾਹਮਣੇ ਆਇਆ ਜਿੱਥੇ ਦੋ ਬੱਚਿਆਂ ਦੀ ਮਾਂ ਆਪਣੇ ਦੇ ਆਪਣੇ ਹੀ ਭਰਾ ਦੇ ਸਾਲੇ ਦੇ ਨਾਲ ਫਰਾਰ ਹੋ ਗਈ ਹੈ ਔਰਤ ਆਪਣੇ ਨਾਲ ਆਪਣੀ 11 ਸਾਲਾਂ ਦੀ ਬੱਚੀ ਨੂੰ ਵੀ ਲੈ ਗਈ ਜਿਸ ਤੋਂ ਬਾਅਦ ਉਸ ਦਾ ਪਤੀ ਆਪਣੀ ਪਤਨੀ ਅਤੇ ਬੱਚੀ ਨੂੰ ਲੱਭਣ ਦੇ ਵਾਸਤੇ ਵੱਖ-ਵੱਖ ਥਾਣੇ ਤੇ ਪੁਲਿਸ ਅਧਿਕਾਰੀਆ ਅਤੇ ਦਫ਼ਤਰਾਂ ਦੇ ਚੱਕਰ ਲਗਾ ਰਿਹਾ ਜਿਸ ਦੇ ਚੱਲਦੇ ਪੀੜਤ ਪਰਿਵਾਰ ਦੇ ਵੱਲੋਂ ਮੰਕੀਤੀ ਜਾ ਰਹੀ ਕਿ ਜਲਦ ਤੋਂ ਜਲਦ ਉਸ ਦੀ ਪਤਨੀ ਤੇ ਉਸ ਦੀ ਬੱਚੀ ਨੂੰ ਲੱਭ ਕੇ ਦਿੱਤਾ ਜਾਵੇ ਸਰ ਮੈਂ ਨਾ ਇਹ 16 ਤਰੀਕ ਦੀ ਮੇਰੀ ਵਾਈਫ ਘਰੋਂ ਛੱਡ ਕੇ ਚਲੀ ਗਈ ਤੇ ਬੜੀ ਭਾਂਡੋੜ ਕੀਤੀ ਐ ਸੀਸੀਟੀਵੀ ਕੈਮਰੇ ਵੀ ਚੈੱਕ ਕਰਾਏ ਆ ਤੇ ਕੁਛ ਨਹੀਂ ਪਤਾ ਲੱਗਾ ਬਾਅਦ ਤਿੰਨਾਂ ਦਿਨਾਂ ਬਾਅਦ ਮੈਨੂੰ ਪਤਾ ਲੱਗਾ ਮੇਰੇ ਸਾਲੇ ਦੇ ਸਾਲੇ ਮੰਗੇ ਰਿਸ਼ਤੇ ਤੌਰ ਤੇ ਉਹ ਸਾਡਾ ਤੇ ਬਾਕੀ ਉਹ ਜੋ ਕੁਛ ਹੈਗਾ ਹੀ ਪਹਾ ਤੇ ਲਾਵੇ ਤੇ ਕੱਪੜੇ ਕੱਪੜੇ ਵੀ ਭਾਂਡੇ ਲੈ ਕੇ ਵੀ ਆਪਣੇ ਚਲੀ ਗਈ ਤੇ ਨਾਲ ਮੇਰੀ ਗੁੜੀਆਂ ਛੋਟੀਆਂ ਵੀ ਲੈ ਗਈ 12 ਸਾਲਾਂ ਦੀ ਗੁੜੀਆਂ ਜਿਹੜੀ ਨਾਲ ਲੈ ਕੇ ਗਈ ਮੈਂ ਤੇ ਆਹੀ ਮੰਗ ਕਰਨਾ ਚਲੋ ਕੋਛ ਨਹੀਂ ਰਹਾ ਹਾਲ ਨੂੰ ਦੇ ਕਿੰਨੀ ਕੁਛ ਕਾਰਵਾਈ ਹੁੰਦੀ ਮੈਂ ਕੰਪਲੇਟਾ ਕਰ ਕਰ ਕੇ ਆ ਗਿਆ ਸਾਰਾ ਤਾਂ ਕਿ ਆਵਾਟਾਲੇ ਵੀ ਕੀਤੀ ਕੰਪਲੇਟ ਆ ਪਗਮਨ ਤੁਮਾਰ ਸੀ ਇਹੋ ਨਵੇਂ ਕੰਪਲੇਟਾ ਪਾਈਆਂ ਜੇ ਆ ਉਹਨਾਂ ਦੀਆਂ ਸਾਰੇ ਹਾਂ ਦੇ ਪੇਸਟ ਆਈ ਮੈਸੇਜ ਆਏ ਜਾਂਦੇ ਇੰਨੀ ਤਰੀਕ ਤੇ ਤੁਹਾਡੀ ਕਾਰਵਾਈ ਹੋਣ ਦੀ ਇਹ ਆ ਹੁੰਦੀ ਹੈ ਉਸ ਤੋਂ ਬਾਅਦ ਆ ਕਾਦੀਆਂ ਥਾਣੇ ਤੇ ਵੀ ਦਿੱਤੀ ਜੇ 16 ਤਰੀਕ ਨੂੰ ਕੋਈ ਕਾਰਵਾਈ ਕੋਸ਼ ਨਹੀਂ ਉਸ ਤੋਂ ਬਾਅਦ ਆ ਮੈਂ ਲਿਖਾ ਕੇ ਸਾਰੇ ਬਸ ਡੇਰੇ ਹਰ ਇੱਕ ਸ਼ਿਆਰਾਂ ਤੇ ਦਿੱਤੇ ਆ ਯਾਲੇ ਸਾਰਾ ਕੁਛ ਬਣਾ ਕੇ ਅਰੇ ਵੀ ਨਹੀਂ ਕੋਈ ਮਤਾਂ ਰਬ ਟਾਲੇ ਵੀ ਦਿੱਤੇਗੇ ਉਹਨਾਂ ਨੇ ਹਰ ਸੀਰ ਦਿੱਤੀ ਹੈ ਮੈਨੂੰ ਹਰ ਸੀਰ ਮਿਲੀ ਉੱਥੇ ਵੀ ਦੋ ਤਿੰਨ ਵਾਲੀ ਮੋਕਿਆ ਕਾਦੀਆਂ ਥਾਣੇ ਤੇ ਜਾਣਾ ਹੋ ਤੇ ਕਾਦੀਆਂ ਥਾਣੇ ਵਾਲੇ ਬਸ ਐ ਹੀ ਕਹਿੰਦੇ ਕੋਈ ਗੱਲ ਨਹੀਂ ਕਾਰਵਾਈ ਕਰਾਣੇ ਆ ਕੁਛ ਗਿਸ਼ ਕਰਨੇ ਆ ਕੁਛ ਵੀ ਅੜਾ ਹੁੰਦਾ ਵਾ ਤੇ ਤੁਹਾਨੂੰ ਫੋਨ ਕਰਾਂਗੇ ਦੱਸਾਂਗੇ ਉਹਨਾਂ ਨੇ ਮੇਰੇ ਦੋ ਬੱਚੇ ਜੇ ਗੁੜੀਆਂ ਨਾਲ ਲੱਗੇ ਆ 14 ਸਾਲਾਂ ਦਾ ਬੇਟਾ ਵਾ ਆ ਬੇਟਾ ਲੱਕੇ ਨਾਲ ਮੇਰੇ ਤੇ ਗੰਦੀ ਗਈ ਹੈ 16 ਤਰੀਕ ਦੀ 16 April ਦੀ 2025 ਇਹਦੇ ਨਾਲ ਵੀ ਆ ਜਿੰਨਾ ਗਈ ਆ ਮੁੰਡਾ ਮੇਰੇ ਸਾਲੇ ਦਾ ਸਾਲਾ ਜੇ ਕੀ ਮਾ ਬਾੜ ਦਾ ਮੁੰਡਾ ਮੇਰੇ ਫੋਰੇ ਹਾਂਜੀ ਘਰ ਆਂ ਜਾਂਦਾ ਸੀ ਮੇਰੇ ਸਾਲੇ ਨਾਲ ਆਂਦਾ ਸੀ ਮੇਰੇ ਸਾਲੇ ਹਰ ਆਂਦਾ ਹੈ ਮੇਰੇ ਸਾਲੇ ਦੇ ਨਾਲ ਆਂਦਾ ਮੇਰੇ ਸਾਲੇ ਹਰ ਦੇ ਨਾਲ ਆਂਦਾ ਵਾ ਅਤੇ ਆਗੇ ਤੇ ਮੇਰੀ ਬੋਟੀ ਨੂੰ ਭਾਨ ਕਹਿੰਦਾ ਸੀ ਦੀਦੀ ਦੀਦੀ ਕਰਕੇ ਬੋਲਦਾ ਹੁੰਦਾ ਹੈ ਤੇ ਬਸ ਇਦਾਂ ਹੀ ਦੀਦੀ ਕਰਕੇ ਉਹਨੇ ਕਹਿਣਾ ਕਹਿਣਾ ਦੀਦੀ ਇਦਾਂ ਦੀਦੀ ਉਦਾਂ ਤੇ ਜਿਹੜੀ ਮੇਰੀ ਉਹ ਸਾਲੇ ਹਾਰ ਵੀ ਉਹਨੂੰ ਵੀ ਸਾਰਾ ਪਤਾ ਹੈ ਸਾਲੇ ਮੇਰੇ ਨੂੰ ਵੀ ਤੇ ਉਹਨਾਂ ਨੇ ਮੈਨੂੰ ਕੋਈ ਗੱਲ ਨਹੀਂ ਮੇਰੀ ਸੱਸ ਨੂੰ ਵੀ ਪਤਾ ਹੈ ਆ ਗੱਲ ਦਾ ਨਾਰੇ ਕਿਤੇ ਗੱਲਬਾਤ ਚੱਲਦੀ ਪਈ ਹੈ ਤੇ ਮੇਰੇ ਕੋਲ ਰਿਕਾਰਡਿੰਗਾਂ ਵੀ ਆ ਗਈਆਂ ਮੇਰੇ ਸਾਰੇ ਹਾਲ ਦੀ ਤੇ ਉਹਨਾਂ ਮੈਂ ਪੁੱਛਿਆ ਵਾ ਰਿਕਾਰਡਿੰਗ ਆਈ ਤਾਂ ਕੋ ਸਾਲਾ ਮੇਰਾ ਮੇਰੇ ਉੱਕਾ ਹੁੰਦਾ ਮੈਨੂੰ ਕਹਿੰਦਾ ਵਾ ਭਾਜੀ ਆ ਨੇ ਨਾ ਸਮਝਾ ਨਾ ਸਕੀਤਾ ਸਮਝਾ ਨਾ ਦੇ ਵਿੱਚ ਕੋਈ ਲੱਭੀ ਨਹੀਂ ਜੇ ਹੈ ਕਿ ਬਾਕੀ ਉਹਨੂੰ ਪਰਖਣ ਵਾਸਤੇ ਕੀਤਾ ਵਾ ਮੁੰਡੇ ਨੂੰ ਜਿੱਦਾਂ ਨਹੀਂ ਉਹਨੇ ਵਰਡਿੰਗ ਯੂਜ਼ ਕੀਤੀ ਨਾ ਆਪਣੀ ਤੇ ਇਦਾਂ ਨਹੀਂ ਉਹਨੇ ਬਹੁਤ ਜ਼ਿਆਦਾ ਕੀਤਾ ਉਹ ਤੋਂ ਮੈਂ ਸਾਰੇ ਆਪਣੇ ਲਈ ਕਿਹਾ ਵਾ ਮੈਂ ਕੋਈ ਇੰਨੀ ਗੱਲਬਾਤ ਆਈ ਤੂੰ ਆਪਣੀ ਨਾਲ ਦੀ ਨੂੰ ਉੱਥੇ ਛੱਡ ਕੇ ਆ ਆਪਣੇ ਸੋਹਰੇ ਤੇ ਆਪੀ ਬੌਸਾ ਏਰੀ ਇੰਨਾ ਨਹੀਂ ਹੋ ਰਿਹਾ ਕੋਈ ਕਸੂਰ ਹੀ ਨਹੀਂ ਉਹਨੂੰ ਮੈਂ ਜਾਣੇ ਨਹੀਂ ਸਕਣ ਉਹਨਾਂ ਨੂੰ ਸਾਰਿਆਂ ਨੂੰ ਪਤਾ ਤੇ ਬਾਕੀ ਮੁੰਡੇ ਦੇ ਜਿਹੜਾ ਮਾਂ ਆ ਉਹਨੂੰ ਨਹੀਂ ਕਹਿਣ ਪਤਾ ਨਾ ਰਿਹਾ ਪਿਓ ਨੂੰ ਭਰਾ ਦੇ ਨੂੰ ਛੋਟੇ ਨੂੰ ਪਤਾ ਭਰਾ ਦਾ ਨਾ ਰੋਹੀ ਤੇ ਭਰਾ ਨੂੰ ਵੀ ਪਤਾ ਭੈਣ ਨੂੰ ਵੀ ਪਤਾ ਇਹ ਗੱਲ ਨਹੀਂ ਕੋਈ ਕਰ ਦੇਣਾ ਦੱਸ ਦੇ ਦੋ ਤਿੰਨ ਵਾਰ ਇਹਨਾਂ ਦੇ ਪਿੰਡ ਗਿਆ ਚੀਮਾ ਬਾਠ ਗਿਆਸ ਲਾ ਕੇ ਮੇਤੇ ਲਾ ਕੇ ਪਿੰਡੇ ਆ ਪਿੰਡੇ ਗਿਆ ਮੈਂ ਤੇ ਮਾਰੀ ਨੂੰ ਮੈਂ ਕਹਾਂ ਮੈਨੂੰ ਤੇਰਾ ਫੋਨ ਚਾਹੀਦਾ ਮੈਂ ਫੋਨ ਚਾ ਕੇ ਕਰਨਾ ਤੇ ਕਾਲੇ ਸਟਰੀ ਡਿਟੇਲ ਸਾਰਾ ਪਰ ਮਾਂ ਨੇ ਫੋਨ ਦੇਤਾ ਭਰਾ ਕੋ ਮੰਗਿਆ ਫੋਨ ਭਰਾ ਕੋ ਮੇਰਾ ਪੈਨਸ਼ਨ ਆਪੇ ਲੜਣਾ ਪਿਆ ਇਹਨਾਂ ਮੈਨੇ ਦੇਣਾ ਜਿੰਨੂੰ ਕਹਿਣਾ ਕਰ ਰਿਹਾ ਤੁਸੀਂ ਜਿੱਦਾ ਕੰਨਾ ਕਰਨਾ ਮੈਂ ਇੱਕ ਰਿਕਾਰਡਿੰਗ ਵੀ ਪਈਆਂ ਉਹਨਾਂ ਦੀ ਸਰ ਮੰਗਿਆ ਇਹ ਕਰਨਾ ਵਾ ਮੇਰੀ ਪੇ ਸੁਣਾਈ ਕੀਤੀ ਜੇ ਸਰ ਮੈਂ ਪ੍ਰਸ਼ਾਸਨ ਲੱਗਿਆ ਹੀ ਮੰਗ ਕੰਨਾ ਵਾ ਮੇਰੀ ਕੋਈ ਨਹੀਂ ਸੁਣਾਈ ਹੋਉਂਦੀ ਬੜੀ ਭੱਜ ਦੌਰ ਕਰਾਨੇ ਬੜਾ ਕੁਛ ਕਰਕੇ ਵੇਜਾ ਕਾ ਕੁਛ ਨਹੀਂ ਹੁੰਦਾ ਕੋਈ ਜਗ੍ਹਾ ਇਦਾਂ ਨਹੀਂ ਛੱਡੀ ਜਿੱਤੇ ਮੈਂ ਨਹੀਂ ਗਿਆ ਦਿਨ ਰਾਤ ਨਾਲ ਭੱਜਿਆ ਮੈਨੂੰ ਜਦੋਂ ਛੁੱਟੀ ਹੁੰਦੀ ਮੈਂ ਦਿਹਾਰੀਆਂ ਤੋੜ ਕੇ ਆਪਣੀਆਂ ਸਾਰਾ ਕੁਛ ਮੁੰਡਾ ਉੱਥੇ ਲਵਾ ਕੇ ਬੈਂਕ 'ਚ ਮੈਂ ਕੰਮ ਕਰਨਾ ਚਾਹ ਪਾਣੀ ਦਾ ਕੰਮ ਕਰਨਾ ਮੈਂ ਵੀ ਸੂਈ ਦਾ ਕੰਮ ਕਰਨਾ ਵਾ ਦਿਹਾੜੀਆਂ ਤੋੜ ਕੇ ਮੈਂ ਲੱਭਣ ਜਾਣਾ ਰਿਹਾ ਵਾ ਕਦੀ ਅੰਮਰਸਾਰਾ ਚਲੰਦਰ ਲੁਧਿਆਣਾ ਹਰ ਇੱਕ ਜਗ੍ਹਾ ਮੈਂ ਘੁੰਮ ਕੇ ਆਇਆ ਹਾਂ ਜਿੱਥੇ ਜਿੱਥੇ ਮੈਨੂੰ ਕੋਈ ਕਹਿੰਦਾ ਇੱਥੇ ਵੇਖਿਆ ਤੇ ਹਰ ਇੱਕ ਜਗ੍ਹਾ ਸਰ ਮੈਂ ਜਾਣਾ ਪਿਆ ਪਰ ਮੈਨੂੰ ਕੁਛ ਨਹੀਂ ਸਾਰਾ ਲੱਭਣ ਦਾ ਕੁਛ ਹਾਂਜੀ ਸਰ ਮੈਂ ਤਾਂ ਹੁਣ ਥੱਕ ਕੇ ਹਾਰ ਕੇ ਬੈ ਗੇ ਹੁਣ ਨਾ ਇੰਤਾਰ ਬੈਠਾ ਕਾਹੀ ਮੈਂ ਮੀਟੀਆਂ ਦੀ ਸਪੋਰਟ ਲਿਆ ਮੈਂ ਹਰ ਇੱਕ ਚੀਜ਼ ਪੰਜਾਬ ਪੁਲਿਸ ਵਾਲੇ ਜਿਹੜੇ ਹੁੰਦੇ ਆ ਹਰ ਇੱਕ ਚੀਜ਼ ਉਹਨਾਂ ਨੇ ਦਿੱਤੀ ਹੈ ਉਹਨਾਂ ਦੀ ਲੋਕੇਸ਼ਨ ਦੇਤੀ ਨੰਬਰ ਦੇਤੇ ਮੋਟਰਸਾਈਕਲ ਦਾ ਨੰਬਰ ਹਰ ਇੱਕ ਚੀਜ਼ ਦੋ ਫੋਨ ਖੜੇ ਇੱਕ ਸੈਮਸੰਗ ਦਾ ਇੱਕ Oppo ਦਾ ਖਰਾ ਉਹਨਾਂ ਦੇ ਡੱਬੇ ਵੀ ਰੇਸ਼ ਛੱਡੇ ਉਹਨਾਂ ਨੂੰ ਇਹਦੇ ਨੰਬਰ ਟਰੇਸ ਕਰਾਇਆ ਹਜੇ ਤੱਕ ਟਰੇਸ ਪਰ ਨਿਕਲਿਆ ਹੀ ਨਹੀਂ ਕਹਿ ਰਹੇ ਹਾਂ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਇਸ ਪੀੜਤ ਪਰਿਵਾਰ ਦੀ ਮਦਦ ਕਰਕੇ ਕਦੋਂ ਇਸੀ ਪਤਨੀ ਅਤੇ ਇਸੇ ਬੱਚੇ ਨੂੰ ਲੱਭ ਕੇ ਦਿੱਤਾ ਚਾਹੁੰਦਾ ਹੈ ਹਕੀਕਤ ਟੀਵੀ ਪੰਜਾਬੀ ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ